ਇੱਕ ਇੱਕ ਸ਼ਮਸ਼ਾਨ ਘਾਟ ਤੇ ਜਾ ਕੇ, ਹੋਰ ਜਿੱਥੋਂ ਜਿੱਥੋਂ ਵੀ ਕਿਉਂ ਮਿਲਦੇ ਸੀਗੇ ਹਸਪੀਟਲਾਂ ਦੇ ਵਿੱਚ, ਜਿੱਥੋਂ ਕਿ ਡੈੱਡ ਬਾਡੀ ਲੈ ਕੇ ਜਾਂਦੇ, ਪੋਸਟਮਾਰਟਮ ਕਰਕੇ ਪੁਲਿਸ ਦੇ ਹਵਾਲੇ ਕਰ ਦਿੰਦੇ ਸੀ।
ਹਸਪਤਾਲ।
ਉਹ ਜਦੋਂ ਉਹਨਾਂ ਦੇ ਸੰਸਕਾਰ ਕਰਦੇ ਸੀ ਨਾ, ਗਲਤੀ ਕਿੱਥੇ ਕਰਦੇ ਰਹੇ? ਦੇਖੋ, ਕੋਈ ਵੀ ਕੰਮ ਜਦੋਂ ਮਾੜਾ ਕਰਦਾ ਨਾ, ਉਹ ਕਹਿੰਦਾ ਕੋਈ ਨਾ ਕੋਈ ਪੁਆਇੰਟ ਛੱਡ ਜਾਂਦਾ। ਉਹਨਾਂ ਨੇ ਜਦੋਂ ਦਰਜ ਕਰਦੇ ਸੀ ਨਾ, ਉੱਤੇ ਤਰੀਕ ਪਾਉਂਦੇ ਸੀ ਵੀ ਇਸ ਤਰੀਕ ਨੂੰ ਇੱਕ ਬੰਦਾ ਸਿੱਖ ਨੌਜਵਾਨ, ਉਹਦਾ ਰੂਪ ਐਵੇਂ ਐਵੇਂ ਦਾ ਤੇ ਲਵਾਰਸ ਲਾਸ਼ ਦੱਸ ਕੇ ਤੇ ਉਹਦਾ ਸੰਸਕਾਰ ਕਰ ਦਿੰਦੇ ਸੀ। ਉਹ ਜਦੋਂ ਜਸਵੰਤ ਸਿੰਘ ਖਾਲੜਾ ਜੀ ਨੇ ਰਿਕਾਰਡ ਇਕੱਠਾ ਕੀਤਾ, ਉਹ ਪਹਿਲਾਂ ਤਾਂ ਦੇਣ ਤੋਂ ਇਨਕਾਰ ਕਰਦੇ ਸੀ ਜਿਹੜੇ ਸ਼ਮਸ਼ਾਨ ਘਾਟਾਂ ਦੇ ਵਿੱਚ ਇੰਚਾਰਜ ਸੀਗੇ, ਕਹਿੰਦੇ ਸੀ ਨਹੀਂ ਵੀ ਅਸੀਂ ਨਹੀਂ ਦੇ ਸਕਦੇ। ਫਿਰ ਉਹਨਾਂ ਨੇ ਕਿਵੇਂ ਹੀਲਾ ਵਸੀਲਾ ਕੀਤਾ, ਰਿਕਾਰਡ ਇਕੱਠਾ ਰਿਕਾਰਡ ਇਕੱਠਾ ਕਰਕੇ ਫਿਰ ਉਹਨਾਂ ਨੇ ਹਾਈ ਕੋਰਟ, ਸੁਪਰੀਮ ਕੋਰਟ 'ਚ ਵੀ ਗਏ, ਪਰ ਉਹਨਾਂ ਨੂੰ ਕਿਤੇ ਸੁਣਵਾਈ ਨਹੀਂ ਮਿਲੀ। ਇਹ ਜਿਹੜਾ ਸਿੱਖ ਕੌਮ ਦਾ ਬਹੁਤ ਵੱਡਾ ਨਾਂ ਹੈ ਜਸਵੰਤ ਸਿੰਘ ਖਾਲੜਾ, ਉਹਦੇ ਤੇ ਫਿਰ ਇਹ ਦਿਲਜੀਤ ਦੋਸਾਂਝ ਜੀ ਜਿਹੜੇ, ਇਹਨਾਂ ਨੇ ਇਹ ਵੀ ਇੱਕ ਬਹੁਤ ਅੱਛੇ ਐਕਟਰ, ਪੰਜਾਬੀ ਨੂੰ ਪ੍ਰੈਜ਼ੈਂਟ ਕਰਦੇ ਆ ਤੇ ਵਧੀਆ ਮੂਵੀਜ਼ ਬਣਾਉਂਦੇ ਆ। ਫਿਰ ਇਹਨਾਂ ਨੇ ਮੂਵੀ ਜਸਵੰਤ ਸਿੰਘ ਖਾਲੜਾ ਦੇ ਉੱਪਰ ਮੂਵੀ ਤਿਆਰ ਕੀਤੀ। ਇੱਥੇ ਇੱਕ ਮੈਂ ਦੱਸਣੀ ਤੁਹਾਨੂੰ ਭੁੱਲ ਗਿਆ ਵੀ ਜਸਵੰਤ ਸਿੰਘ ਖਾਲੜਾ ਜਿਹੜੇ ਆ ਨਾ ਜੀ, ਉਹ ਇੱਥੋਂ ਤਰਨਤਾਰਨ ਦੇ ਇੱਕ ਐਸ ਐਸ ਪੀ ਸੀਗੇ ਅਜੀਤ ਸਿੰਘ, ਉਹਨਾਂ ਨੇ ਵੀ ਬਹੁਤ ਉਹਨਾਂ ਤੇ ਤਸ਼ੱਦਦ ਕੀਤੀ ਕਿ ਉਹਨਾਂ ਨੂੰ ਘਰੋਂ ਚੱਕ ਕੇ ਲਿਜਾ ਕੇ ਉਹਨਾਂ ਨੂੰ ਤੇ ਉਹਨਾਂ ਦਾ ਥਹੁ ਪਤਾ ਨਹੀਂ ਲੱਗਾ ਵੀ ਕੀ ਕਰ ਦਿੱਤਾ ਕੀ ਨਹੀਂ ਕਰ।
ਉਹਨਾਂ ਨੇ ਸ਼ਹੀਦ ਕੀਤਾ ਸੀ। ਬਹੁਤ ਵੱਡਾ ਤਸ਼ੱਦਦ ਢਾਹ ਕੇ ਸ਼ਹੀਦ ਕੀਤਾ।
ਪਰ ਉਹ ਤਸ਼ੱਦਦ ਢਾਹਣ ਤੋਂ ਬਾਅਦ ਉਹ ਦੇਖੋ ਐਸਐਸਪੀ ਦਾ ਕੀ ਮਾੜਾ ਅਸਰ ਹੋਇਆ ਕਿ ਉਹਨੇ ਆਪਣੀ ਜਿਹੜੀ ਜਾਨ ਆ ਟ੍ਰੇਨ ਦੇ ਥੱਲੇ ਸਿਰ ਦੇ ਕੇ ਦਿੱਤੀ,
ਹਾਂ, ਆਤਮ ਹੱਤਿਆ ਕੀਤੀ ਸੀ,
ਆਤਮ ਹੱਤਿਆ ਕੀਤੀ ਉਸ ਬੰਦੇ ਨੇ। ਉਹਦੇ ਦੋ ਪੁੱਤਰ ਸੀ, ਦੋਨੋਂ ਪੁੱਤਰ ਵੀ ਉਹਦੇ ਮਰ ਗਏ। ਉਹਦਾ ਘਰ ਦਾ ਜਿਹੜਾ ਤਹਿਸ ਨਹਿਸ ਹੋ ਗਿਆ,
ਚਿਰਾਗ ਬੁਝ ਗਿਆ ਉਹਦਾ।
ਮਤਲਬ ਉਹਦਾ ਅੱਗੇ ਬੱਤੀ ਦੀਵਾ ਬੱਤੀ ਕਰਨ ਵਾਲਾ ਨਹੀਂ ਕਹਿ ਸਕਦੇ ਆਪਾਂ, ਜਿਵੇਂ ਕਿ ਨਹੀਂ ਰਹਿ ਗਿਆ। ਹੁਣ ਇਹ ਦੇਖੋ, ਗੱਲ ਇੱਥੇ ਸੋਚਣ ਵਾਲੀ ਇਹ ਗੱਲ ਹੈ ਵੀ ਦਿਲਜੀਤ ਜੀ ਨੇ ਪਿਕਚਰ ਬਣਾਈ, ਬਹੁਤ ਸੋਹਣੀ ਪਿਕਚਰ ਬਣਾਈ, ਬੜੀ ਵਧੀਆ ਬਣਾਈ। ਇਹ ਸਾਡੇ ਜਿਹੜੀ ਸਿੱਖ ਨੌਜਵਾਨ ਪੀੜ੍ਹੀ ਹੈ, ਜਿਨ੍ਹਾਂ ਨੂੰ ਉਹ ਸਮੇਂ ਦੇ ਵਿੱਚ ਨਹੀਂ ਸੀ ਹੈਗੀ, ਉਹਨਾਂ ਨੂੰ ਇਹ ਤੋਂ ਸਾਡਾ ਸਿੱਖ ਕੌਮ ਦਾ ਇਤਿਹਾਸ ਪਤਾ ਲੱਗਣਾ ਸੀ ਵੀ ਸਾਡੇ ਸਿੱਖਾਂ ਨਾਲ ਕੀ ਜ਼ਿਆਦਤੀਆਂ ਹੋਈਆਂ, ਕੀ ਕੀ ਧੱਕੇ ਹੋਏ। ਉਸ ਚੀਜ਼ ਨੂੰ ਇਹ ਪਿਕਚਰ ਸਾਰਾ ਕੁਝ ਦਰਸਾ ਰਹੀ ਹੈ। ਦਰਸਾਉਣ ਕਰਕੇ ਇਹਨਾਂ ਨੇ ਕਾਫੀ ਟਾਈਮ ਤੋਂ ਪਿਕਚਰ ਨੂੰ ਪਹਿਲਾਂ ਬੈਨ ਕਰ ਛੱਡਿਆ, ਬੰਦ ਕਰ ਛੱਡਿਆ। ਹੁਣ ਜੇ ਨਵੀਆਂ ਜਿਹੀਆਂ ਖਬਰਾਂ ਆਉਣ ਲੱਗੀਆਂ ਸੀ ਕਿ ਇਹ ਪਿਕਚਰ ਰਿਲੀਜ਼ ਕਰਨ ਜਾ ਰਹੇ ਆ ਜ਼ਿਆਦਾ ਕਰਕੇ, ਕਿਉਂਕਿ ਦੇਖੋ ਜਿਵੇਂ ਵਿਰਕ ਸਾਹਿਬ ਨੇ ਦੱਸਿਆ ਵੀ ਜਿਹੜੀ ਤਾਂ ਅਸੀਂ ਕਹਿੰਦੇ ਸੀਗੀ ਵੀ ਇਹਨੂੰ ਬੰਦ ਕਰੋ, ਉਹ ਇਹਨਾਂ ਨੇ ਬੰਦ ਨਹੀਂ ਕੀਤੀ। ਜਿਹੜੀ ਅਸੀਂ ਕਹਿੰਦੇ ਸੀ ਚਲਾਓ, ਉਹ ਇਹਨਾਂ ਨੇ ਬੰਦ ਕਰ ਦਿੱਤੀ। ਕੀ ਮਤਲਬ ਤੁਸੀਂ ਸਮਝਦੇ ਹੋ? ਇਹਦੇ 'ਚ ਸਪਸ਼ਟ ਇਹ ਹੁੰਦਾ ਹੈ ਕਿ ਸਿੱਖ ਕੌਮ ਨਾਲ ਹਜੇ ਵੀ ਧੱਕੇ ਹੋ ਰਹੇ, ਕਿਉਂਕਿ ਇਹ ਮੂਵੀ ਜਦੋਂ ਪੰਜਾਬ 'ਚ ਚੱਲੇਗੀ ਤੇ ਬਹੁਤ ਵੱਧ ਲੋਕਾਂ ਤੱਕ ਇਹ ਗੱਲ ਪਹੁੰਚੇਗੀ।
ਮੈਨੂੰ ਸੰਧੂ ਸਾਹਿਬ, ਮੈਨੂੰ ਜਾਣਕਾਰੀ ਇਹ ਮਿਲੀ ਸੀ ਕਿ ਇਸ ਫਿਲਮ 'ਚ ਕੋਈ ਵੀ ਗੀਤ ਨਹੀਂ ਹੈਗਾ।
ਜੀ,
ਕੋਈ ਵੀ ਗੀਤ ਨਹੀਂ ਹੈਗਾ, ਕੋਈ ਵੀ ਮਨੋਰੰਜਨ ਸੀਨ ਨਹੀਂ ਹੈਗਾ।
ਇੱਥੋਂ ਤੱਕ ਵੀ ਵਿਖਾਇਆ ਗਿਆ ਹੈ ਇਸ ਫਿਲਮ ਦੇ ਵਿੱਚ ਕਿ ਮੰਨ ਲਓ ਵੀ ਇੱਕ ਜਿਹੜੀ ਬੰਦਾ ਉਹਨੂੰ ਇਹ ਸਮਝ ਲਿਆ ਇਹਨਾਂ ਨੇ ਵੀ ਇਹਨੂੰ ਮੁਕਾਬਲਾ ਕਰਤਾ, ਮਰ ਗਿਆ। ਜੇਕਰ ਉਹ ਹਸਪਤਾਲ 'ਚ ਲੈ ਗਏ, ਉਹ ਮੰਨ ਲਓ ਸਹਿਕਦਾ ਪਿਆ, ਉਹਦੀ ਜਾਨ ਹੈਗੀ ਹੈ, ਉਹਨੂੰ ਦੁਬਾਰਾ ਫਿਰ ਚੁੱਕ ਕੇ ਲਿਆ ਕੇ ਗੋਲੀਆਂ ਮਾਰੀਆਂ ਗਈਆਂ। ਇਹੋ ਜਿਹੇ ਸੀਨ ਇਹਦੇ 'ਚ ਵਿਖਾਏ ਗਏ ਆ। ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ, ਮੈਨੂੰ ਜਿਹੜੀ ਜਾਣਕਾਰੀ ਕਿਸੇ ਆਪਣੇ ਕਿਸੇ ਸੀਨੀਅਰ ਆਗੂ ਨੇ ਜਿਹੜਾ ਕੋਈ ਇਹਦੇ ਨਾਲ ਰਿਲੇਟਡ ਸੀ ਉਹਨੇ ਦੱਸੀ ਮੈਨੂੰ ਗੱਲ ਵੀ
ਪਿਕਚਰ ਦੇ ਅੰਦਰ
ਹੂੰ
ਮੰਨ ਲਓ ਕੋਈ ਡੈੱਡ ਬੋਡੀ ਲੈ ਕੇ ਗਏ, ਆਪਦੇ ਵੱਲੋਂ ਮਰਿਆ ਸਮਝ ਕੇ ਲੈ ਕੇ ਗਏ, ਉਹਦੇ ਪਹਿਲਾਂ ਮੁਕਾਬਲਾ ਬਣਾਇਆ ਗਿਆ, ਜੇਕਰ ਉਹਦੇ 'ਚ ਜਾਨ ਹੈਗੀ ਆ ਕਿਸੇ ਨੇ ਉਹ ਮਤਲਬ ਇਹੋ ਜਿਹੇ ਸੀਨ ਸਾਰੇ ਵਿਖਾਏ ਆ, ਉਹਨੂੰ ਫਿਰ ਦੁਬਾਰਾ ਚੱਕ ਕੇ ਲਿਆ ਕੇ ਉਹਨੂੰ ਮਤਲਬ ਫਿਰ ਗੋਲੀਆਂ ਮਾਰੀਆਂ ਗਈਆਂ। ਮਤਲਬ ਐਡਾ ਧੱਕਾ ਜਿਹੜਾ ਉਹਦੇ 'ਚ ਵਿਖਾਇਆ ਗਿਆ, ਉਹ ਕਹਿੰਦੇ ਵੀ ਲੂ ਕੰਡੇ ਖੜੇ ਹੋਣ ਵਾਲੀ ਗੱਲ ਆ ਵੀ ਰਿਐਲਿਟੀ ਬਿਲਕੁਲ ਸੱਚਾਈ ਆ,
ਮੂਵੀ ਜਿਹੜੀ ਮੂਵੀ ਹੈ ਉਹ ਸੱਚ, ਮਤਲਬ ਜਿਹਨੇ ਨਹੀਂ ਵੇਖਿਆ ਉਹਨੂੰ ਵੇਖ ਕੇ ਸੱਚ ਲੱਗੇਗਾ ਮੈਂ ਉਸ ਸਮੇਂ ਦੇ ਵਿੱਚ ਪਹੁੰਚ ਗਿਆ।
ਪਹੁੰਚ ਗਿਆ, ਮਤਲਬ ਪੂਰਾ ਸੱਚ ਵਿਖਾਇਆ ਗਿਆ ਵੀ ਜਰਾ ਜਿੰਨਾ ਵੀ ਕੋਈ ਇਹ ਨਹੀਂ।
ਜੀ,
ਫਿਰ ਦੂਜੇ ਨੰਬਰ ਤੇ ਉਹਦੇ 'ਚ ਕਿਸੇ ਪਾਰਟੀ ਦੇ ਖਿਲਾਫ ਕੁਝ ਨਹੀਂ ਬੋਲਿਆ ਗਿਆ।
ਹੂੰ
ਇੱਕ ਹੁੰਦਾ ਨਾ ਕੋਈ ਬੈਨ ਹੁੰਦਾ ਵੀ ਮਤਲਬ ਯਾਰ ਇਹਨਾਂ ਦਾ ਕਿਸੇ ਪਾਰਟੀ ਦੇ ਖਿਲਾਫ, ਕਿਸੇ ਧਰਮ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ ਗਈ।
ਬਹੁਤ ਵੱਡੀ ਗੱਲ, ਨਾਮ ਲਿਆ ਜਾਵੇ।
ਜੀ
ਇੱਕ ਹੁੰਦਾ ਵੀ ਚਲੋ ਕੋਈ ਸੈਂਸਰ ਬੋਰਡ ਆਦਾ ਵੀ ਉਹਦਾ ਫਲਾਣੇ ਧਰਮ ਨੂੰ ਖਤਰਾ ਹੈ ਜੀ ਇਸ ਗੱਲ ਤੋਂ, ਜਾਂ ਉਹਨਾਂ ਦੇ ਭਾਵਨਾਵਾਂ ਭੜਕਦੀਆਂ, ਕਿਸੇ ਧਰਮ ਦੀ ਗੱਲ ਨਹੀਂ, ਉਹਦਾ ਸਿਰਫ ਇੱਕ ਪ੍ਰਸ਼ਾਸਨ ਦੀ ਗੱਲ ਵਿਖਾਈ ਗਈ ਹੈ ਕਿ ਜਿਵੇਂ ਸੰਧੂ ਸਾਹਿਬ ਨੇ ਦੱਸਿਆ ਵੀ ਉਸ ਵੇਲੇ ਦੇ ਡੀਜੀਪੀ ਨੇ ਥੱਲੇ ਨਿਰਦੇਸ਼ ਦਿੱਤੇ ਤੇ ਫਿਰ ਬਹੁਤਿਆਂ ਨੇ ਆਪਣੇ ਮੋਢਿਆਂ ਤੇ ਸਟਾਰ ਲਾਉਣ ਲਈ ਕੀ ਕੀ ਪੰਜਾਬ ਨਾਲ ਕੀਤਾ, ਉਹ ਚੀਜ਼ ਵਿਖਾਈ ਗਈ ਹੈ ਕਿ ਇੰਨਾ ਵੱਡਾ ਅਤਿਆਚਾਰ ਹੋਇਆ ਪੰਜਾਬ ਦੀ ਧਰਤੀ ਤੇ, ਨਾ ਤਾਂ ਉਹ ਕਿਸੇ ਪਾਰਟੀ ਦੇ ਖਿਲਾਫ ਹੈ, ਹਾਂਜੀ, ਨਾ ਕਿਸੇ ਧਰਮ ਦੇ ਖਿਲਾਫ।
ਜੀ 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 ਜੀ
ਉਹ ਇੱਕ ਮਤਲਬ ਜਿਹੜਾ ਜੋ ਕੁਝ ਵਾਪਰਿਆ ਬਿਲਕੁਲ ਸੱਚਾਈ ਜਿਹੜੀ ਚੀਜ਼ ਦੀ ਉਹ ਬਿਆਨ ਕੀਤੀ ਕਿ ਜਿਨ੍ਹਾਂ ਨੇ ਉਸ ਚੀਜ਼ ਦੀ ਘੋਖ ਕਰਕੇ ਜਾਂ ਜਿਨ੍ਹਾਂ ਨੇ ਉਸ ਦੇ ਨਿਰਮਾਤਾ ਨਾਲ ਜਾਂ ਕੋਈ ਸੰਪਰਕ ਕਰਕੇ ਕੋਈ ਚੀਜ਼ਾਂ ਵੇਖੀਆਂ ਨੇ, ਉਹ ਮਤਲਬ ਇਸ ਚੀਜ਼ ਨੂੰ ਬਿਆਨ ਕਰ ਰਹੇ ਆ।
ਵਿਰਕ ਸਾਹਿਬ ਦੇਖੋ, ਇੱਥੇ ਇੱਕ ਬਹੁਤ ਵੱਡੀ ਗੱਲ ਹੈ, ਜਿਹੜਾ ਡਾਇਰੈਕਟਰ ਹੈ ਉਹ ਡਾਇਰੈਕਟਰ ਨੂੰ ਇਹਨੂੰ ਪੂਰੀ ਪਿਕਚਰ ਨੂੰ ਡਾਇਰੈਕਟ ਕਰਨ ਵਾਸਤੇ ਉਹਨੇ ਪੂਰਾ ਉਸ ਮਾਹੌਲ ਨੂੰ ਜਾਣਿਆ ਹੋਏਗਾ।
ਬਿਲਕੁਲ
ਦੇਖੋ, ਪੂਰਾ ਜਾਣਿਆ, ਪੂਰਾ ਵਿਚਾਰਿਆ ਵੀ ਕੋਈ ਮੈਥੋਂ ਇਹੋ ਜਿਹਾ ਸੀਨ ਜਾਂ ਕੋਈ ਇਹੋ ਜਿਹੀ ਚੀਜ਼ ਵਿੱਚ ਪਾਈ ਨਾ ਜਾਵੇ ਜਿਹੜੀ ਕਿ ਹੋਈ ਨਾ ਹੋਵੇ।
ਵੇਖੋ ਜੀ, ਖਰੇ ਉਹਦੇ ਕਿੰਨੇ ਚਿਰ ਦੀ ਖੋਜ ਹੋਵੇਗੀ, ਕਿੱਥੇ ਕਿੱਥੇ ਉਹਨੇ ਖੋਜ ਕੀਤੀ ਹੋਵੇਗੀ, ਉਹਨੇ ਵੀ ਕੋਈ ਕਲੂ ਇਕੱਠੇ ਕੀਤੇ ਹੋਣਗੇ ਕਿ ਮੈਂ ਵੀ ਇਸ ਚੀਜ਼ ਲੋਕਾਂ ਨੂੰ ਵਿਖਾਉਣ ਜਾ ਰਿਹਾ ਤੇ ਲੋਕਾਂ ਨੂੰ ਪਸੰਦ ਇਸ ਕਰਕੇ ਆਵੇਗੀ ਨਾ।
ਜੀ,
ਜੀ
ਪਰ ਇਹ ਮਤਲਬ ਹੈ ਇੱਕ ਤਰਾਸਦੀ ਵਾਲਾ ਮਾਹੌਲ ਹੈ ਕਿ ਅੱਜ ਜਿਹੜਾ ਵੇਖਿਆ ਜਾਵੇ, ਅੱਜ ਇਹਨਾਂ ਸਿਰਫ ਗੱਲ ਇੱਥੇ ਆ ਧਰਮਿੰਦਰ ਜੀ ਕਿ ਇਹ ਸਰਕਾਰਾਂ, ਇਹ ਲੋਕ ਸਮਝਦੇ ਆ ਕਿ ਅਸੀਂ ਸਿੱਖਾਂ ਨੂੰ ਵੰਡ ਲਿਆ, ਅਸੀਂ ਸਿੱਖਾਂ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਪੈਦਾ ਕਰਤੇ ਜਿਹੜੇ ਹੈ ਸਾਡੇ ਨੇ,
ਜੀ ਜੀ।
ਪਹਿਰਾਵੇ ਸਿੱਖਾਂ ਦੇ ਨੇ, ਤੇ ਉਹ ਸਿਰਫ ਡਰਾਮੇਬਾਜ਼ੀ ਕਰਨ।
ਡਰਾਮੇ ਬਾਰੇ
ਤੇ ਇੱਕ ਵਿਰਕ ਸਾਹਿਬ, ਮੈਨੂੰ ਹੋਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਭਾਜਪਾ ਸਰਕਾਰ ਨੇ ਜਾਂ ਸੈਂਸਰ ਬੋਰਡ ਨੇ ਮਨਜ਼ੂਰੀ ਕਿਉਂ ਨਹੀਂ ਦਿੱਤੀ? ਕਿ ਭਾਜਪਾ ਸਰਕਾਰ ਦੇ ਵਿੱਚ ਰਵਨੀਤ ਬਿੱਟੂ ਹੈ ਜਿਹੜਾ, ਉਹ ਹੋਣ ਦੇ ਕਰਕੇ ਤੁਹਾਨੂੰ ਲੱਗਦਾ ਕਿ ਸ਼ਾਇਦ ਉਸ ਦਾ ਹੱਥ ਹੋ ਸਕਦਾ?
ਹਾਂ, ਹੋ ਸਕਦਾ ਕਿਉਂਕਿ ਰਵਨੀਤ ਬਿੱਟੂ ਦੇ ਦਾਦੇ ਦੇ ਰਾਜਕਾਲ 'ਤੇ ਸਾਰਾ ਕੁਝ ਹੋਇਆ,
ਸਾਰਾ ਕੁਝ ਹੋਇਆ।
ਜੀ।
ਹੋ ਸਕਦਾ ਉਹ ਤੁਹਾਡਾ ਬਿਲਕੁਲ ਸਵਾਲ ਵਧੀਆ ਹੈ, ਹੋ ਸਕਦਾ ਕਿ ਉਹ ਵੀ ਅੜਿੱਕਾ ਬਣਦਾ ਪਿਆ ਹੋਵੇ ਇਸ ਗੱਲ ਦੇ ਵਿੱਚ ਕਿਉਂਕਿ ਇੱਕ ਨਵੀਂ ਚੀਜ਼ ਸਾਹਮਣੇ ਆ ਜਾਣੀ ਉੱਭਰ ਕੇ, ਇੱਕ ਸਾਹਮਣੇ ਉਹ ਚੀਜ਼ ਵਿਖਾਉਣੀ ਕਿ ਜਿਹੜਾ ਕੁਝ ਉਹਨਾਂ ਦੇ ਰਾਜ ਭਾਗ 'ਚ ਹੋਇਆ, ਉਹ ਚੀਜ਼ ਜਦੋਂ ਲੋਕਾਂ ਨੂੰ ਸਾਹਮਣੇ ਪਤਾ ਲੱਗੇਗੀ ਤੇ ਇੱਕ ਬੜੀ ਵੱਡੀ ਨਫ਼ਰਤ ਪੈਦਾ ਹੋਣੀ ਹੈ, ਤੇ ਨਫ਼ਰਤ ਭਾਜਪਾ ਦੇ ਖਿਲਾਫ ਵੀ ਪੈਦਾ ਹੋਣੀ ਹੈ ਵੀ ਇਸ ਇਸ ਪਰਿਵਾਰ ਦੇ ਮੁਖੀਆਂ ਨੇ ਆਹ ਕੁਝ ਸਾਡੇ ਨਾਲ ਕੀਤਾ, ਤੁਸੀਂ ਉਹਨੂੰ ਆਪਦੀ ਪਾਰਟੀ 'ਚ ਬਿਠਾਈ ਬੈਠੇ ਹੋ।
ਹਾਂ। ਬਿਲਕੁਲ।
ਇਹ ਗੱਲਾਂ ਇਹੋ ਜਿਹੀਆਂ ਕਈ ਹੋ ਸਕਦੀਆਂ ਨੇ।
ਬਿੱਟੂ ਵਾਸਤੇ ਵਿਰਕ ਸਾਹਿਬ, ਮੈਂ ਤੁਹਾਡੀ ਗੱਲ ਇੱਥੇ ਕਰ ਰਿਹਾ ਵੀ ਬਿੱਟੂ ਵਾਸਤੇ ਜੇ ਅਸਲੀਅਤ ਸਾਹਮਣੇ ਆ ਜਾਂਦੀ ਆ ਤੇ ਬਿੱਟੂ ਵਾਸਤੇ ਲੋਕਾਂ ਨੂੰ ਫੇਸ ਕਰਨਾ ਬੜਾ ਔਖਾ ਹੋ ਜਾਣਾ, ਕਿਉਂਕਿ ਬਿੱਟੂ ਗੱਲਾਂ ਮਾਰਦਾ ਵੱਖੋ ਵੱਖਰੀਆਂ, ਪਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਇਹਦੇ ਦਾਦੇ ਨੇ ਸਿੱਖ ਕੌਮ ਨਾਲ ਆਹ ਕੰਮ ਕੀਤਾ ਸੀ, ਤੇ ਤੂੰ ਪੁਰਾਣਿਆਂ ਨੂੰ ਪਤਾ, ਨਵਿਆਂ ਨੂੰ ਨਹੀਂ ਪਤਾ, ਇਹਦੇ ਲਈ ਮੁਸੀਬਤ ਖੜੀ ਹੋ ਜਾਣੀ।
ਹਾਂ, ਵੱਖੋ ਵੱਖਰੀਆਂ ਕੀਤਾ ਸੀ, ਕਿਉਂਕਿ ਪੁਰਾਣਿਆਂ ਨੂੰ ਤਾਂ ਪਤਾ ਹੈ, ਨਵਿਆਂ ਨੂੰ ਪਤਾ ਨਹੀਂ। ਇਹ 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 ਤੁਹਾਡਾ ਸਵਾਲ ਬਿਲਕੁਲ ਸਹੀ ਹੈ। ਇਹ ਹੋ ਸਕਦਾ ਹੈ ਕਿ ਇਹ ਉਸੇ ਕਾਰਨ ਹੀ ਹੋਵੇ, ਇਹ ਉਸੇ ਕਾਰਨ ਹੀ ਹੋ ਸਕਦਾ ਗੱਲ ਹੋਵੇ, ਕਿਉਂਕਿ ਉਹ ਮਤਲਬ ਉਹ ਨਾ ਚਾਹੁੰਦਾ ਹੋਵੇ, ਕਿਉਂਕਿ ਇਸ ਵੇਲੇ ਉਹ ਜੇ ਸਭ ਤੋਂ ਵੱਡਾ ਵੇਖਿਆ ਜਾਵੇ ਤੇ ਬੀਜੇਪੀ ਦਾ ਆਗੂ ਇਸ ਵੇਲੇ ਪੰਜਾਬ 'ਚ ਉਹੀ ਹੈ,
ਉਸੇ ਕਾਰਨ ਕਰ ਪੰਜਾਬ 'ਚ।
ਜੀ
ਬਿਲਕੁਲ
ਹਨਾ ਜੀ।
ਜੀ
ਤੇ ਪਰ ਇਹ ਗੱਲ ਹੈ ਨਾ, ਇਹ ਗੱਲ ਤੋਂ ਸਮਝ ਤੋਂ ਬਾਹਰ ਹੈ। ਭਾਵੇਂ ਤੁਸੀਂ ਉਸ ਗੱਲ ਨੂੰ ਲੈ ਲਓ ਵੀ ਇੱਕ ਬੰਨੇ ਤਾਂ ਕਾਂਗਰਸ ਤੇ ਭਾਜਪਾ ਜਿਵੇਂ ਇੱਕ ਕਹਿ ਦਈਏ ਵੀ ਆਪਾਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਇੱਕ ਦੁਸ਼ਮਣੀ ਕੱਢ ਰਹੇ ਇੱਕ ਦੂਜੇ ਨਾਲ, ਤੇ ਸਿੱਖਾਂ ਦੇ ਖਿਲਾਫ ਇਹ ਦੋਵੇਂ ਇਕੱਠੇ ਨੇ।
ਜੀ।
ਗੱਲ ਤਾਂ ਸਾਰੀ ਕਾਂਗਰਸ ਦੇ ਰਾਜ ਵਿੱਚ ਹੋਈ ਹੈ ਨਾ,
ਹੂੰ।
ਜੀ
ਬਿਲਕੁਲ ਬਿਲਕੁਲ।
ਤੇ ਕਾਂਗਰਸ ਦਾ ਰਾਜ ਵਿਖਾਉਣਾ। ਉਸ ਫਿਲਮ ਦੇ ਵਿੱਚ ਕਾਂਗਰਸ ਨੇ ਕੀ ਧੱਕਾ ਸਿੱਖਾਂ ਨਾਲ ਕੀਤਾ, ਤੇ ਜਿਹੜੀ ਭਾਜਪਾ ਹੈ ਉਹ ਕਾਂਗਰਸ ਦਾ ਪੱਖ ਪੂਰੀ ਹੈ ਇੱਕ ਹਿਸਾਬ ਨਾਲ।
ਹਾਂਜੀ। ਬਿਲਕੁਲ।
ਇੱਥੋਂ ਇਹ ਸਾਫ਼ ਸਪਸ਼ਟ ਹੁੰਦਾ ਪਿਆ, ਜਿਹੜੀਆਂ ਗੱਲਾਂ ਮੈਂ ਪਹਿਲਾਂ ਤੁਹਾਨੂੰ ਦੱਸੀਆਂ ਕਿ ਇਹ ਇੱਕ ਟਾਰਗੇਟ ਸਿੱਖ ਕੌਮ ਵਾਸਤੇ ਹੈ। ਇਹ ਆਉਂਦੇ ਸਮੇਂ ਵਿੱਚ ਵੀ ਹੋਵੇਗਾ, ਆਉਂਦੇ ਸਮੇਂ ਵਿੱਚ ਹੋਵੇਗਾ। ਕਿਉਂ ਹੋਵੇਗਾ? ਕਿਉਂਕਿ ਜਦੋਂ ਸਾਡੇ ਕੋਲ ਜਿਹੜੀ ਰਾਜਸੀ ਸ਼ਕਤੀ ਸਾਡੀ, ਮੈਂ ਬੜੀ ਸਪਸ਼ਟ ਗੱਲ ਕਰਦਾ ਉਹਨਾਂ, ਆਪਾਂ ਕਦੀ ਲੁਕ ਛੁਪ ਕੋਈ ਗੱਲ ਨਹੀਂ ਕੀਤੀ, ਉਹ ਸੀ ਸ਼੍ਰੋਮਣੀ ਅਕਾਲੀ ਦਲ।
ਜੀ।
ਅਸੀਂ ਨਿੱਕੇ ਨਿੱਕੇ ਲਾਲਚਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਲਿਆ।